ਦੋਸਤੋ, Dhillon Dairy Breed Farm page ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦਿਖਾਵਾਂਗੇ ਥਣਾਂ ਦੇ ਫੁੱਲ ਗੈਪ ਵਾਲੀ ਕੱਟੀ, ਜੋ ਕਿ ਉਮਰ ਹੈਗੀ 24 ਮੰਥ, ਹੁਣ ਹੀਟ ਦੇ ਵਿੱਚ ਆਈ ਹੋਈ ਹੈ। ਸੋ ਇੱਕ ਦੋ ਦਿਨਾਂ ਤੱਕ ਇਹਦੀ AI ਕਰਵਾ ਦੇਣੀ ਹੈ ਆਪਾਂ। ABC ਦੇ ਸੈਕਸਡ ਸੀਮਨ ਤੋਂ ਕੋਈ ਵੀ ਯੂਜ਼ ਕਰੀਏ, ਵਧੀਆ ਕਰਾਂਗੇ। ਖਾਨ ਤੋਂ ਜਾਂ ਪ੍ਰਿਕਸਤ ਤੋਂ, ਭੀਮ ਤੋਂ, ਕਿਸ ਤੋਂ ਵੀ ਕਰਵਾ ਸਕਦੇ ਹਾਂ, ਪਰ ਕਰਾਵਾਂਗੇ ਵਧੀਆ ਬੁੱਲ ਤੋਂ। ਸੋ ਮਦਰ M29, ਸੋ ਮਦਰ ਵੀ ਇਹਦੀ ਆਪਣੇ ਕੋਲ ਘਰ ਹੀ ਖੜੀ ਆ, ਜਿਹਦਾ ਮਿਲਕ ਰਿਕਾਰਡ 20,400 ਹੈ। ਠੀਕ ਹੈ ਜੀ, ਤੁਹਾਨੂੰ ਅੱਜ ਮਦਰ ਵੀ ਵਿਖਾਵਾਂਗੇ ਇਹਦੀ, ਜੋ ਆ ਖੜੀ ਹੈ ਇਹਦੀ ਮਦਰ ਹੈਗੀ। ਤੀਜਾ, ਸੌਰੀ, ਹਾਂ, ਚੌਥਾ ਸੂਆ ਇਸ ਟਾਈਮ ਇਹਦਾ। ਆਪਣੇ ਕੋਲ ਇੱਕ ਕੱਟੀ ਹੋਰ ਵੀ ਖੜੀ ਹੈ ਇਹਦੀ, ਜੋ ਕਿ ਸਮਰਾਟ ਥੇ ਮੁਕੇਰੀਆਂ ਦੀ ਹੈ। ਠੀਕ ਹੈ ਜੀ। ਸੋ ਕਿਸੇ ਭਰਾ ਨੇ ਬਰੀਡ ਤੇ ਕੰਮ ਕਰਨਾ ਹੋਵੇ, ਘਰ ਦੇ ਵਿੱਚ ਰੱਖਣੀ ਹੋਵੇ, ਚੰਗੇ ਰੇਟ ਲਾਉਣ ਵਾਲਾ ਹੋਵੇ, ਉਸ ਨੂੰ ਇਹ ਕੱਟੀ ਦਿੱਤੀ ਜਾਊਗੀ। ਸੋ ਰੇਟ ਫੋਨ ਤੇ ਹੋਊਗਾ। ਠੀਕ ਹੈ ਜੀ, ਕੋਈ ਗੱਲ ਨਹੀਂ, ਐਂਡ 'ਚ ਆਪਾਂ ਵੀਡੀਓ ਦੇ ਵਿੱਚ ਵੀ ਦੱਸ ਦਾਂਗੇ ਰੇਟ ਵੀ ਆਪਾਂ ਕਿੰਨੇ ਦੀ ਦੇਣੀ ਹੈ, ਫਿਕਸ ਰੇਟ ਹੋਊਗਾ। ਭਰਾ ਉਹੀ ਫੋਨ ਕਰੇ ਜਿਹੜਾ ਲੈਣ ਦਾ ਇੱਛੁਕ ਹੋਵੇ ਜਾਂ ਚੰਗਾ ਬਰੀਡ ਤੇ ਘਰ ਨਸਲ ਬਣਾਉਣੀ ਚਾਹੁੰਦਾ ਹੋਵੇ ਆਪਦੀ, ਚੰਗੀ ਬਲੱਡ ਲਾਈਨ। ਠੀਕ ਹੈ ਜੀ, ਉਹੀ ਭਰਾ ਸੰਪਰਕ ਕਰੇ। ਸੋ ਮਦਰ M29, father 7577, milk record ਹੈਗਾ 20,400, 24 ਮੰਥ ਏਜ ਹੈ, ਖੀਰੀ ਹੈ ਜੀ। ਸੋ ਰਿੰਗ ਸਿੰਗ ਦੀ ਬਿਲਕੁਲ ਨੇੜੇ ਦਾ ਸਿੰਗ ਮੁੜਿਆ ਹੋਇਆ। ਵੈਸੇ 75 77 ਦਾ ਕੱਟੀ ਦਾ ਸਿੰਗ ਨੇੜੇ ਨਹੀਂ ਹੁੰਦਾ, ਥੋੜ੍ਹਾ ਜਿਹਾ ਖੁੱਲ੍ਹਾ ਹੁੰਦਾ, ਇਹ ਵੀ ਆਪਾਂ ਭਰਾਵਾਂ ਨੂੰ ਦੱਸ ਦਿੰਦੇ ਹਾਂ। ਪਰ ਇਹਨੇ ਕੋਈ ਕਿਸਮਤ, ਗੋਡ ਗਿਫਟਡ ਕਈ ਚੀਜ਼ਾਂ ਹੁੰਦੀਆਂ ਨੇ, ਹਨਾ, ਰੱਬ ਸਾਰੀ ਚੀਜ਼ 'ਚ ਹੁਨਰ ਦੇ ਦਿੰਦਾ। ਔਰ ਥਣਾਂ ਦੀ ਕੁਆਲਿਟੀ ਵੇਖੋ ਕਿੰਨਾ ਗੈਪ ਹੈ। ਠੀਕ ਹੈ ਜੀ, ਰਿੰਗ ਸਿੰਗ ਦੀ ਪਤਲੀ ਸਕਿਨ ਹੈ, ਬਿਲਕੁਲ ਪਤਲੀ ਲਿਸ਼ਕਦੀ ਹੈ। ਹਾਲਾਂਕਿ ਸਰਦੀਆਂ ਦੇ ਟਾਈਮ ਨੇ ਤੇ ਇੰਨਾ ਜ਼ਿਆਦਾ ਚਲੋ ਆਪਣੇ ਤੋਂ ਉਹ ਵੀ ਨਹੀਂ ਹੁੰਦੀ ਹੈ ਨਾ ਵੀ ਜ਼ਿਆਦਾ ਠੰਡ ਹੈਗੀ, ਤੁਸੀਂ ਆਪ ਹੀ ਵੇਖ ਸਕਦੇ ਹੋ। ਕੋਈ ਇਹ 'ਤੇ ਆਪਾਂ ਤੇਲ ਨਹੀਂ ਲਾਇਆ ਹੋਇਆ ਵੀ ਤੇਲ ਨਾਲ ਚਮਕ ਆ ਰਹੀ ਹੈ। ਠੀਕ ਹੈ ਜੀ, ਇੱਕ ਸਿਰਫ ਥੋੜ੍ਹਾ ਜਿਹਾ ਸਾਫ਼ ਸਫਾਈਆ ਕਰਕੇ ਇਹਨੂੰ ਆਪਾਂ ਵੀਡੀਓ ਬਣਾਈ ਸੀਗੀ, ਤੁਸੀਂ ਆਪ ਹੀ ਵੇਖ ਸਕਦੇ ਹੋ ਵੀ ਕਿੰਨੀ ਸਕਿਨ ਪਤਲੀ ਤੇ ਕਿੰਨੀ ਚਮਕਦਾਰ ਹੈ। ਥੱਲੋਂ 2 ਇੰਚ ਦੇ ਕਰੀਬ ਵਾਈਟ ਹੈਗੀ ਪੂੰਛ, 2, 1.5 ਇੰਚ ਹੋਣੀ ਪੂੰਛ ਵਾਈਟ ਹੈਗੀ। ਠੀਕ ਹੈ ਜੀ। ਸੋ ਭਰਾਵੋ, ਰੇਟ ਰਹੂਗਾ ਫਿਕਸ 95,000 ਰੁਪਈਆ। ਵੀਰ ਉਹੀ ਫੋਨ ਕਰੇ ਜਿਸ ਨੇ ਇਹ ਕੱਟੀ ਲੈਣ ਦਾ ਚਾਹਵਾਨ ਹੋਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਕਿਸੇ ਭਰਾ ਨੇ ਬਰੀਡ ਵਾਲੀਆਂ ਕੱਟੀਆਂ ਜਾਂ ਵੱਛੀਆਂ ਦੀ ਵੀਡੀਓ ਪਾਉਣੀ ਹੋਵੇ, ਤੁਹਾਡੀ ਵੀਡੀਓ ਫ੍ਰੀ ਦੇ ਵਿੱਚ ਪਾਈ ਜਾਊਗੀ ਇਸ ਪੇਜ ਤੇ, ਪਰ ਤੁਹਾਡਾ ਪਸ਼ੂ ਬਰੀਡ ਵਾਲਾ ਹੋਣਾ ਚਾਹੀਦਾ। ਆਪਣੀ ਕੰਡੀਸ਼ਨ ਇਹੀ ਹੈ, ਪ੍ਰੋਪਰ ਮਾਂ ਦਾ ਰਿਕਾਰਡ ਤੇ ਫਾਦਰ ਦਾ ਰਿਕਾਰਡ ਡਿਟੇਲ ਦੱਸ ਕੇ ਤੁਸੀਂ ਵੀਡੀਓ ਫ੍ਰੀ ਦੇ ਵਿੱਚ ਪਾ ਸਕਦੇ ਹੋ। ਧੰਨਵਾਦ।